ਇੱਧਰ ਆ ਗਿਆ ਗੁਰਪ੍ਰੀਤ ਸਵਾਰ, ਇਹ ਘੋੜੇ ਨੂੰ ਤੋਰ ਰਿਹਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਪਤਾ ਵੀ ਨਾਭੇ ਘੋੜਿਆਂ ਦੀ ਮੰਡੀ ਲੱਗ ਰਹੀ ਆ। ਅੱਜ ਆ ਤਰੀਕ 9, 12 ਤਰੀਕ ਤੱਕ ਮੰਡੀ ਭਰਨੀ ਆ। ਜੇ ਕਿਸੇ ਵੀਰ ਨੇ ਆਪਣਾ ਜਾਨਵਰ ਸੇਲ ਕਰਨਾ ਜਾਂ ਕਿਸੇ ਨੇ ਖਰੀਦਣਾ, ਮੰਡੀ ਦੇ ਵਿੱਚ ਆ ਜਾਓ। ਘੋੜਿਆਂ ਦੀ ਮੰਡੀ ਤਾਂ ਮਿੱਤਰੋ ਭਰਦੀ ਓ ਆ। ਇੱਥੇ ਤੁਸੀਂ ਕਬੂਤਰ, ਆਪਣੇ ਡੌਗ, ਬੱਕਰੀਆਂ, ਠੀਕ ਆ, ਕੁਝ ਵੀ ਲੈ ਕੇ ਆ ਸਕਦੇ ਹੋ ਤੇ ਵੇਚ ਸਕਦੇ ਹੋ।
ਕੁਝ ਵੀ ਲੈ ਕੇ ਕਿਉਂਕਿ ਬਾਬੇ ਉਹ ਪੰਜਾਬ ਦੀ ਇਹ ਪਹਿਲੀ ਮੰਡੀ ਆ, ਕਹਿੰਦਾ ਭਾਵੇਂ ਮਾਲਵੇ ਦੀ ਆ ਭਾਵੇਂ ਦੁਆਬੇ ਦੀ ਆ, ਹੁਮ ਹਵਾ ਕੇ ਪਹੁੰਚ ਮਿੱਤਰਾ, ਮੰਡੀ ਲੱਗੀ ਨਾਭੇ ਦੀ ਆ।
ਮੰਡੀ ਲੱਗੀ ਨਾਭੇ ਦੀ ਆ, ਠੀਕ ਹੈ ਬਾਈ। ਤੇ ਜੱਸੀ ਵੀਰੇ ਤੋਂ ਅੱਜ ਆਪਾਂ ਸ਼ੇਅਰ ਵੀ ਬਹੁਤ ਸੁਣਿਆ ਤੇ ਬਾਈ ਦੀ ਜਿਹੜੀ ਆਈਡੀ ਇੰਸਟਾਗ੍ਰਾਮ ਤੇ ਜੱਸ ਰਾਈਟਰ ਦੇ ਨਾਮ ਤੇ ਆ। ਸੋ ਮੇਰੇ ਵੀਰ ਕਿਰਪਾ ਕਰਕੇ ਬਾਈ ਨੂੰ ਫੋਲੋ ਕਰ ਲਿਓ ਤੇ ਵੀਰੇ ਨੂੰ ਆਪਾਂ ਸਪੋਰਟ ਕਰਨੀ ਆ। ਜਾਣੀ ਕਿ ਆਪਾਂ ਕਹਿ ਸਕਦੇ ਹਾਂ ਵੀ ਜਿਹੜੀ ਚੀਜ਼ ਕਈ ਵਾਰੀ ਲੁਕੀ ਜੀ ਰਹਿ ਜਾਂਦੀ ਆ ਨਾ, ਉਹ ਇੱਕੋ ਦਮ ਆ ਕੇ ਗਾਹ ਪਾਉਂਦੀ ਆ। ਇੱਥੇ ਕੱਟਦੇ ਆ ਮਿੱਤਰੋ ਪਰਚੀ ਮੰਡੀ ਦੀ। ਆਹ ਰੋਡ ਆ ਗਿਆ, ਠੀਕ ਹੈ, ਇੱਧਰ ਮੰਡੀ ਲੱਗਦੀ ਆ ਤੇ ਇੱਥੇ ਬਾਈ ਹੋਣੀ ਕੱਟਦੇ ਆ ਪਰਚੀ। ਪਰਚੀ ਦਾ ਰੇਟ ਵੀਰੇ ਇੱਕ ਜਾਨਵਰ ਦਾ 100 ਰੁਪਈਆ ਹਨਾ, 100 ਰੁਪਈਆ ਮਿੱਤਰੋ ਇੱਕ ਜਾਨਵਰ ਦਾ ਰੇਟ ਆ। ਇੱਥੇ ਖੜਨੇ ਆ ਜੀ ਆਪਣੇ ਜਾਨਵਰ, ਤਿਆਰੀਆਂ ਚੱਲੀ ਜਾਂਦੀਆਂ ਨੇ। ਟੈਂਟ ਦੇਖੋ ਕਿੰਨਾ ਸੋਹਣਾ ਲੱਗ ਗਿਆ, ਬਾਕੀ ਮਿੱਟੀ ਪਵਾਤੀ ਉੱਚੇ ਕਰਤੇ। ਹੋਰ ਬਾਈ ਠੀਕ ਹੋ? ਹੋਰ ਵਕੀਲ ਵੀਰੇ? ਲੈ ਵੀ ਤਾਰਦੇ ਆ ਹੁਣ ਆਪਾਂ ਘੋੜੀਆਂ। ਪੰਜ ਘੋੜੀਆਂ ਲੈ ਕੇ ਆਏ ਅੱਜ ਆਪਾਂ ਇਸ ਦੇ ਵਿੱਚ। ਬੰਨੋ ਯਾਰ। ਯਾਰਾਂ ਦਾ ਯਾਰ ਜਾਗਰ ਬਦਮਾਸ਼। ਅੱਜ ਤਾਂ ਮੈਨੂੰ ਲੱਗਦਾ ਘੋੜੀ ਤੇ ਆਇਆ, ਘੋੜੀ ਤੈਨੂੰ ਦੇਖ ਦੇਖ ਬਾਜਾਂ ਮਾਰੀ ਜਾਂਦੀ ਹੈ।
ਮੈਂ ਕਿਹਾ ਰਾਈਡ ਕਰਦਾ ਆਇਆ ਮੈਂ ਸ਼ਹਿਰ ਵਿੱਚ ਦੀ।
ਬੁਲਾਉਂਦੀ ਕਿਹਨੂੰ ਆ ਇਹ?
ਸਾਨੂੰ ਕਹਿੰਦਾ ਇੱਕ ਬੰਦਾ ਕਹਿੰਦਾ ਪਰਚੀ ਕਟਾਓ, ਕਹਿੰਦਾ ਭਾਈ ਮੰਡੀ ਦੀ। ਮੈਂ ਅਸੀਂ ਬੈਕ ਰੌਂਗ ਸਾਈਡ ਹੋ ਕੇ ਆਉਣੇ ਆ। ਉਹ ਗਾਹਾਂ ਜਿਹੜਾ ਸਾਡੇ ਨਾਲ ਤੀ ਡਰਾਈਵਰ ਤੀ, ਉਹ ਵਿਚਾਰਾ ਬਿਰਧ ਤੀ, ਉਹ ਗਰਦਨ ਐ ਲਈ ਜਾਵੇ। ਮੈਂ ਕਿਤੇ ਐ ਕਹਿੰਦਾ ਬਾਬਾ ਵੀ ਬੱਸ ਘਾਬਰ ਗਿਆ ਵੀ ਹੁਣ ਤਾਂ ਜ਼ਿਆਦਾ ਨੋਟ ਦੇ ਕੇ ਮੁੜ ਗਿਆ, ਐਂ ਕਰੀ ਗਿਆ।
ਵੀ ਚਲੋ।
ਮੈਂ ਕਿਤੇ ਯਾਰ
ਤੈਨੂੰ ਲੱਗੇ ਬਾਬਾ ਕਹਿੰਦਾ ਚਲੋ ਅੰਦਰ ਬੇਟਾ।
ਅੰਦਰ ਚੱਲੋ ਬੇਟਾ।
ਇਹਦਾ ਮੁੱਲ ਬਾੜੀ ਕੀ ਰੱਖਿਆ ਵੀਰੇ?
ਇਹਦਾ ਮੁੱਲ ਬਾੜੀ 1,30,000 ਰੁਪਏ ਮੰਗਦੇ ਮੈਂ।
ਅੱਛਾ, ਪੱਕੀ ਵੀ ਦੇਣੀ?
ਲੈਸਾਂ ਨੁਕਰੇ ਬੱਚੇ।
ਪਤਾ ਕੀ ਹੈ ਵੀਰੇ, ਇਹ ਘੋੜੀ ਸਾਨੂੰ ਮਿਲ ਜੇ, ਨੁਕਰੇ ਬੱਚੇ ਦੇਣ ਵਾਲੀ ਘੋੜੀ ਆ ਪਹਿਲੀ ਗੱਲ ਤਾਂ ਦੇਖੋ ਹਨਾ। ਤੇ ਲਾਸਟ ਆਪਾਂ ਜਾਣੀ ਕਿ ਕਿੱਥੇ ਤੱਕ ਲਕੀਰ ਖਿੱਚ ਦਾਂਗੇ ਵੀ ਦੇਣੀ ਇੰਨੇ ਦੀ?
ਲਾਸਟ ਲਕੀਰ 75 ਤੇ ਖਿੱਚਦੀ ਹੈ।
ਹੈ?
75 ਤੇ।
1,75,000 ਕਿ ਗੱਲਾਂ 75?
ਕੱਲਾ 75।
ਦੇ ਦੇਂਗੇ ਇੰਨੇ ਦੀ?
ਹਾਂ।
ਨੰਬਰ ਬੋਲ ਫਟਾਫਟ।
819500 8106।
ਚਲੋ।
ਇੱਕ ਵਾਰੀ ਫੇਰ ਨੋਟ ਕਰ ਲਓ, ਮੈਂ ਦੱਸ ਰਿਹਾ ਯਾਰੋ।
ਹਾਂ।
819500 8106।
ਇਹ ਬਾਈ ਦਾ ਨੰਬਰ ਆ। ਇਹ ਆਹ ਘੋੜੀ ਲੈਣ ਦੇ ਬਾਰੇ ਸਿੱਧਾ ਜਾਗਰ ਨਾਲ ਕਰ ਲਿਓ ਸੰਪਰਕ। ਬਾਕੀ ਹੋਰ ਵੀ ਬਹੁਤ ਘੋੜੀਆਂ ਆਈਆਂ ਨੇ ਮੰਡੀ ਤੇ। ਸੁਖਚੈਨ ਬਰਸਟ ਵਾਲਾ ਫੋਨ ਦੇਖ ਰਿਹਾ। ਮੰਡੀ ਤੇ ਆ ਕੇ ਤਾਂ ਛੱਡ ਦਿਆ ਕਰੋ ਬਾਬਾ ਜੀ।
ਤੇ ਉਸ ਤੋਂ ਬਾਅਦ ਇਧਰ ਮੁੰਡੇ ਗੱਲਾਂ ਬਾਤਾਂ ਲੱਗੇ ਆ, ਟੈਂਟ ਪੂਰੇ ਲੱਗ ਗਏ ਨੇ, ਕੰਮ ਮਾਰਾਂ ਸ਼ਾਰਾਂ ਤੇ ਆ। ਤੇ ਹੋਰ ਵੀਰੇ ਠੀਕ ਹੋ?
ਐਨ ਵਧੀਆ ਬਾਈ, ਤੁਸੀਂ ਸੁਣਾਓ?
ਤੇ ਆਪਾਂ ਡੌਗ ਕਦੋਂ ਲੈ ਕੇ ਆਉਣੇ ਆ?
ਕੱਲ ਨੂੰ ਲੈ ਆਵਾਂਗੇ ਵੀਰੇ।
ਕਿਹੜੀ ਕਿਹੜੀ ਬਰੀਡ ਦੇ ਹੁਣ ਆਪਣੇ ਕੋਲ?
ਆਪਣੇ ਕੋਲੇ ਰੌਟ, TM, shepherd ਆ, ਤਿੰਨਾਂ ਦੇ ਮੇਨ ਆ ਬਾਈ।
ਤੇ ਜਿਹੜਾ ਆਪਣਾ ਡੌਗ ਚੈਂਪੀਅਨ ਸ਼ੋਆਂ ਦੇ ਵਿੱਚ ਹਨਾ ਹੁੰਦਾ ਜੀ, ਉਹ ਕਿਹੜਾ?
ਹਾਂਜੀ ਹਾਂ ਬਾਈ, ਉਹ ਵੀਰੇ ਸ਼ੈਫਰਡ ਦੇ ਨੇ। ਹੁਣ ਐਤਕੀ ਆਪਾਂ ਇੰਪੋਰਟ ਕਰਾਇਆ ਥੋੜੇ ਦਿਨ ਪਹਿਲਾਂ ਸਰਬੀਆ ਤੋਂ ਰੌਟ, ਉਹ ਵੀ ਦਿਖਾਵਾਂਗੇ।
ਠੀਕ ਹੈ
ਆ ਜਾਓ ਤੁਸੀਂ ਕਿਸੇ ਦਿਨ ਟਾਈਮ ਕੱਢ ਕੇ, ਕੋਈ ਗੱਲ ਨਹੀਂ।
ਜੀ, ਸਟੱਡ ਸਰਵਿਸ ਓਪਨ ਆ।
ਹਾਂਜੀ ਹਾਂ ਵੀਰੇ,
ਤੇ ਆਪਣੇ ਕੋਲੇ ਬੱਚੇ ਆਲ ਬਰੀਡ ਦੀ ਮਿਲ ਜਾਂਦੇ ਆ
ਕਰਾ ਦਿੰਦੇ ਆ ਬਾਈ। ਵੈਸੇ ਮੇਨ ਆਪਾਂ ਨੂੰ ਐਂ ਹੁੰਦਾ ਵੀ ਜਿਹੜੇ ਆਪਣੇ ਤਿੰਨ ਦੀ ਆਪਾਂ ਬਰੀਡਿੰਗ ਕਰਦੇ ਆ ਨਾ, ਇਹੀ ਦਈਏ ਯਾਰ, ਚੰਗੀ ਚੀਜ਼ ਬਾਈ, ਹੋਰ ਕਿਤੋਂ ਲੈ ਕੇ ਦੇਣ ਨੂੰ ਜੀ ਜਾ ਕਰਦਾ ਨਹੀਂ ਬਾਈ।
ਵੀ, ਨਾਲੇ ਗਾਰੰਟੀ ਹੁੰਦੀ ਹੈ ਹਨਾ। ਠੀਕ ਹੈ ਬਾਈ, ਤੇ ਆਪਣੀ ਲੋਕੇਸ਼ਨ ਕੀ ਆ?
ਹਾਂਜੀ ਹਾਂ, ਨਾਭਾ ਹੀ ਆ ਵੀਰੇ ਖਾਸ।
ਤੇ ਖਾਸ ਨਾਭਾ ਬਾਈ ਦੀ ਲੋਕੇਸ਼ਨ ਹੈ ਜੀ। ਜੇ ਤੁਸੀਂ ਰੌਟਵੀਲਰ ਦੇ, ਜਰਮਨ ਸ਼ੈਪਰਡ ਦੇ ਬਿਲਕੁਲ ਪਿਓਰ ਨਸਲ ਦੇ ਬੱਚੇ ਲੈਣਾ ਚਾਹੁੰਦੇ ਹੋ, ਬਾਈ ਦਾ ਇੰਸਟਾਗ੍ਰਾਮ ਤੇ ਪੇਜ ਵੀ ਬਣਿਆ ਹੋਇਆ, ਪੇਜ ਆਪਾਂ ਪੁੱਛਦੇ ਹਾਂ ਤੇ ਨੰਬਰ। ਪੇਜ ਕੀ ਹੈ ਜੀ ਆਪਣਾ?
ਕਿੰਗਸ ਕੈਨਲ ਆ ਵੀਰੇ ਆਪਣਾ।
ਕਿੰਗਸ ਕੈਨਲ। ਤੇ ਡੇਲੀ ਅਪਡੇਟ ਦਿੰਦੇ ਰਹਿੰਦੇ ਹੋ ਹਨਾ ਜੀ?
ਹਾਂਜੀ ਹਾਂ, ਹਾਂਜੀ ਹਾਂ ਵੀਰੇ।
ਤੇ ਨੰਬਰ ਬੋਲ ਦਿਓ ਵੀਰੇ।
8699824331 ਬਾਈ।
ਤੇ ਲਓ ਵੀ ਮਿੱਤਰੋ, ਨੋਟ ਕਰ ਲਿਓ। ਤੇ ਆਓ ਆਪਾਂ ਹੁਣ ਅੱਗੇ ਨੂੰ ਚੱਲਦੇ ਹਾਂ। ਤੇ ਮੰਡੀ ਦੇ ਉੱਤੇ ਬਹੁਤ ਰੌਣਕਾਂ ਲੱਗੀਆਂ ਹੋਈਆਂ, ਸਾਰੀਆਂ ਘੋੜੀਆਂ ਅੱਜ ਤੁਹਾਡੇ ਰੂਬਰੂ ਕਰ ਦਾਂਗੇ। ਸਾਰੀ ਟੀਮ ਹੁਣ ਮੰਡੀ ਦਾ ਕੱਢਦੇ ਆ ਗੇੜਾ, ਦਿਖਾਉਣੇ ਆ ਤੁਹਾਨੂੰ ਕਿਹੜੇ ਕਿਹੜੇ ਜਾਨਵਰ ਪਹੁੰਚੇ ਆ ਅੱਜ।
ਫੇਰ ਲਾਉਣੇ ਸੀ ਬਹਿ ਕੇ ਡੇਰਾ।
ਵੈਸੇ ਹਜੇ ਆਈ ਜਾਂਦੇ ਆ ਜਾਗਰ, ਤੇ ਜਾਨਵਰ ਬਹੁਤ ਘੱਟ ਆਇਆ ਹਜੇ, ਕੱਲ ਨੂੰ ਪਰਸੋਂ ਮੰਡੀ ਨੇ ਫੁੱਲ ਭਰ ਜਾਣਾ।
ਹਾਂ, ਆਓ
ਆ ਖੜੀਆਂ ਨੇ ਲਾਈਨ ਦੇ ਵਿੱਚ ਲਿਸ਼ਕਦੀਆਂ ਚਮਕਦੀਆਂ ਘੋੜੀਆਂ। ਇੱਧਰ ਮਾਰੋ ਕੇਰਾਂ ਮਾੜੀ ਜੀ ਨਿਗਾਹ, ਕੱਲ ਨੂੰ ਇੱਥੇ ਆਪਣੇ ਘੋੜੇ ਖੜਨੇ ਆ
ਇੱਧਰ ਲੱਗਿਆ ਆਪਣਾ ਖੜਨੇ ਨੇ ਆਪਣੇ ਅਰਮਾਨ ਹੋਣੀ, ਜੁਗਣੀ ਹੋਣੀ, ਕਿਉਂਕਿ ਆਪਣੇ ਸਾਰੇ ਘੋੜੇ ਕੱਲ ਨੂੰ ਇੱਥੇ ਖੜਨੇ ਮੇਰੇ ਵੀਰੋ।
ਠੀਕ ਹੈ। ਉਹ ਅੱਜ ਆਪਾਂ ਆਪਣੇ ਜਾਨਵਰ ਲੈ ਆਏ ਸੀਗੇ ਉਰੇ, ਘੋੜੀਆਂ ਤਾਂ ਆਪਾਂ ਨੇ ਅੱਜ ਪਹੁੰਚਾਤੀਆਂ। ਤੇ ਆਹ ਖੜੀ ਆ ਆਪਣੀ ਬਰਾਊਨੀ, ਤੇ ਵੈਸੇ ਆਪਾਂ ਇਹ ਸੇਲ ਤਾਂ ਨਹੀਂ ਕਰਨੀ, ਕਾਲੀ ਵੀਰਾ ਕਹਿੰਦਾ ਵੀ ਇਹਦੇ ਉੱਤੇ ਆਪਾਂ ਰਾਈਡ ਕਰਨੀ ਆ ਮੰਡੀ ਦੇ ਵਿੱਚ। ਤੇ ਆਹ ਘੋੜੀ ਵੀ, ਇਹ ਜਿੰਨੀਆਂ ਵੀ ਤੁਹਾਨੂੰ ਮੈਂ ਘੋੜੀਆਂ ਦਿਖਾ ਰਿਹਾ, ਨੰਬਰ ਸਕਰੀਨ ਤੇ ਚੱਲਦਾ, ਜੇ ਕਿਸੇ ਵੀਰ ਨੂੰ ਪਸੰਦ ਆਉਂਦੀ ਆ ਸੰਪਰਕ ਕਰ ਲਈ ਜੀ ਆਪਣੇ ਨਾਲ। 29 ਮਹੀਨਿਆਂ ਦੀ ਆ ਇਹ, ਇੱਕ ਰੰਗੀ ਜੈਡ ਬਲੈਕ ਹੈ ਜੀ। ਇਹ ਥੋੜਾ ਜਿਹਾ ਧੁੱਪ ਕਰਕੇ ਨੇ ਇਹਨਾਂ ਦਾ ਕਲਰ ਐਦਾਂ ਫੇਂਟ ਜਿਹਾ ਹੋ ਜਾਂਦਾ। ਤੇ ਦੂਜਾ ਨੰਬਰ ਤੇ ਬਸ਼ੇਰਾ ਆ ਗਿਆ। ਤੀਜੇ ਨੰਬਰ ਤੇ ਇਹ ਘੋੜੀ 4 ਮਹੀਨਿਆਂ ਦੀ ਗੱਭਣ ਆ, ਨੁਕਰੇ ਘੋੜੇ ਤੋਂ, ਬਲੀ ਤੋਂ। ਜਾਇਜ਼ ਰੇਟ ਦੇ ਮੁੱਲ ਰੱਖਦੇ ਆ ਘੋੜੀਆਂ ਦੇ। ਬਾਕੀ ਤੁਸੀਂ ਮੰਡੀ ਤੇ ਪਹੁੰਚੋ, ਤੁਹਾਨੂੰ ਜਾਨਵਰ ਦੇ ਮੁੱਲ ਦਾ ਪਤਾ ਲੱਗਣਾ। ਆਹ ਘੋੜੀ ਆ ਲਿੱਟੋ, ਨਾਚ ਵੀ ਬਹੁਤ ਸੋਹਣਾ ਕਰਦੀ ਆ ਇਹ, ਤੇ ਇਹ 70 ਦਿਨਾਂ ਦੀ ਨੁਕਰੇ ਘੋੜੇ ਤੋਂ ਗੱਭਣ ਆ ਜੀ। ਤੇ ਆ ਗਈ ਘੋੜੀ ਲਾਲ ਗਰਡੀ। ਇਹ ਘੋੜੀ ਮੌਕੇ ਦੀ ਖਾਲੀ ਆ, ਬਾਲ ਭੋਰੀਆਂ ਦੀ ਬਿਲਕੁਲ ਸਾਫ਼ ਆ ਮਿੱਤਰੋ, ਰਾਈਡਿੰਗ ਦੀ ਪਾਸ ਆ। ਤੇ ਆ ਖੜਿਆ ਜੀ ਜਾਗਰ ਜੀ, ਤੁਸੀਂ ਅੱਜ ਛੇਤੀਓ ਮੰਡੀ ਤੇ ਆ ਗਏ, ਨਹੀਂ ਤਾਂ ਤੁਸੀਂ ਮਸਾਂ ਆਉਣੇ ਹੁੰਦੇ ਹੋ, ਟਾਈਮ ਮਸਾਂ ਦਿੰਦੇ ਹੋ।
ਜਾਗਰ ਬਾਈ ਬੁਲਾਇਆ ਧੱਕੇ ਤੋਂ ਆਉਂਦਾ ਨਹੀਂ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ। ਤੇ ਆ ਲੈ ਕੇ ਆਏ ਤੁਸੀਂ, ਕੀ ਲੈ ਕੇ ਆਏ ਅੱਜ?
ਇਹ ਭਰਾਵਾਂ ਨੇ ਬੁਲਾਇਆ ਸੀ। ਆਹ ਦੇਖ,
ਆ ਲਓ ਜੀ, ਜਾਗਰ ਦੀ ਡਿਮਾਂਡ ਦੇਖ ਲਓ, ਹਾਕਾਂ ਦੂਰੋਂ ਦੂਰੋਂ ਪੈਂਦੀਆਂ ਨੇ।
ਇਹ ਡਿਮਾਂਡ ਦੇਖ ਲੈ ਕਿੰਨੀ ਆ।
ਹੈਂ ਜਾਗਰ, ਡਿਮਾਂਡ ਪੂਰੀ।
ਇਹ ਬਾਹਰੋਂ ਨਹੀਂ ਕੋਈ ਰੋਲ ਨਹੀਂ ਦਿੱਤਾ, ਸੱਚੀ ਹਾਕਾ ਮਾਰਦਾ, ਰਾਤ ਨੂੰ ਸੁੱਤਾ ਪਿਆ ਵੀ ਮਾਰਦਾ।
ਠੀਕ ਹੈ।
ਤੇ ਆਜੋ ਆਪਾਂ ਮੰਡੀ ਤੇ ਮਾਰਦੇ ਆਂ ਗੇੜਾ, ਘੁੰਮਦੇ ਆ ਸਾਰੀ ਮੰਡੀ।
ਸੈਕਟਰ 17।
ਇਹ ਇੱਧਰ ਖੜਿਆ ਆਪਣਾ ਟ੍ਰੇਲਰ, ਟਰਾਲੀ ਕਹਿ ਸਕਦੇ ਆਪਾਂ ਤਾਂ ਨਾ, ਪੂਰਾ ਟਰਾਲਾ। ਟ੍ਰੇਲਰ ਤਾਂ ਤੁਹਾਨੂੰ ਪਤਾ ਵੀ ਦੋ ਘੋੜੇ ਆਉਂਦੇ ਆ ਟ੍ਰੇਲਰ 'ਤੇ ਜਾਂ ਇੱਕ ਘੋੜੀ ਆਉਂਦੀ ਆ, ਪਰ ਇਹਦੇ ਵਿੱਚ ਤਾਂ ਮਿੱਤਰੋ ਚਾਹੇ 10 ਲੱਦ ਲਓ, ਇਹ ਨਹੀਂ ਦਬਦੀ।
ਤੁਸੀਂ ਜਾਨਵਰ ਦਾ ਦੇਖੋ
ਚੱਲੀਏ ਹੁਣ ਦੇਖੀਏ ਮੰਡੀ।
ਆਪਣੀ ਐ ਤਾਂ ਦਿਖਾ ਦੇ।
ਹਾਂ ਜੀ ਹਾਂ ਬਾਬਾ ਜੀ, ਚਲੋ ਅੱਗੇ।
ਬਾਈ ਉਹਨਾਂ ਦੇ ਦੋ ਘੋੜੀਆਂ ਖੜੀਆਂ ਜੀ, ਇਹ ਵੀ ਸੇਲ ਲਈ ਆਈਆਂ ਹੋਈਆਂ ਨੇ, ਇਹ ਵੀ ਘੈਂਟ ਨੇ ਘੋੜੀਆਂ।
ਬਾਕੀ ਬਾਈ ਹੁਣੀ ਕੱਲ ਨੂੰ ਲੈ ਕੇ ਆਉਣਗੇ।
ਤੁਸੀਂ ਬਿੱਡ ਬਾਡੀ ਦੇਖੋ, ਰਾਜੀ ਤਿਆਰ ਨੇ ਪੂਰੀਆਂ।
ਕਰਨਾਲ ਫਾਰਮ ਹੈ ਨਾ,
ਕਰਨਾਲ ਫਾਰਮ। ਤੇ ਬਹੁਤ ਬਹੁਤ ਧੰਨਵਾਦ ਜੀ ਸਾਡੀ ਟੀਮ ਦਾ, ਸਾਨੂੰ ਗਾਲਾਂ ਕੱਢੀ ਜਾਂਦੇ ਆ, ਕਹਿੰਦੇ ਤੁਸੀਂ ਨਹੀਂ ਨਾਲ ਲੱਗਦੇ। ਮੈਂ ਮੰਗੂ ਵੀਰੇ ਨੂੰ ਕਿਹਾ ਮੈਂ ਘੋੜੀਆਂ ਦਿਖਾਇਆ ਵਾਂ। ਇੱਕ ਸਾਡੀ ਟੀਮ ਨੇ ਹੋਰ ਫੈਸਲਾ ਕੀਤਾ ਜੀ, ਜਿੰਨੇ ਵੀ 12 ਤਰੀਕ ਤੱਕ ਆਪਣੇ ਇੱਥੇ ਘੋੜੇ ਰਹਿਣਗੇ, ਜਿਹੜਾ ਮਰਜ਼ੀ ਵੀਰ ਆ ਕੇ ਘੋੜੀ ਆਪਣੀ ਭਰਾ ਸਕਦਾ, ਸਟੱਡ ਸਰਵਿਸ ਬਿਲਕੁਲ ਫ੍ਰੀ ਆ ਮੰਡੀ ਤੇ, ਠੀਕ ਆ।
ਫ੍ਰੀ ਆ।
ਤੇ ਅਸੀਂ ਵੀ ਸੋਚਿਆ ਵੀ ਚਲੋ ਆਪਾਂ ਵੀ ਹਨਾ ਵੀ ਜਿਹੜੇ ਨਵੇਂ ਪਸ਼ੂ ਪਾਲਕ ਵੀਰ ਘੋੜੀ ਰੱਖਦੇ ਆ, ਜਿਹੜੇ ਜਮੀ ਨਵੇਂ ਆ ਲਾ ਲਓ ਤੁਸੀਂ ਹਨਾ, ਅਗਲਾ ਕਹਿੰਦਾ ਵੀ ਵੀਰੇ ਘੋੜੀ ਦਾ ਸ਼ੌਂਕ ਸੀ, ਆਪਾਂ ਘੋੜੀ ਰੱਖ ਲਈ।
ਜਿਹੜੇ ਨਵੇਂ ਚਾਹਵਾਨ ਨੇ ਰੱਖਣ ਦੇ ਤੇ ਜਿਹਨੇ
ਬਾਕੀ ਤੁਹਾਨੂੰ ਪਤਾ ਵੀ ਘੋੜਿਆਂ ਦੀ ਅੱਜ ਕੱਲ੍ਹ ਫੀਸਾਂ ਬਹੁਤ ਹੋ ਗਈਆਂ, ਤੇ ਹਾਂ ਆਪਣੇ ਮੇਲੇ ਤੱਕ 12 ਤਰੀਕ ਤੱਕ।
ਤੇ ਆਪਣੇ ਵੱਲੋਂ ਫ੍ਰੀ ਆ ਇੱਕ ਮੇਲੇ ਤੱਕ,
ਇੱਕ ਗੱਲ ਹੋਰ ਆ, ਜੇ ਤੁਸੀਂ ਉਰੋਂ ਮੇਲੇ ਤੋਂ ਘੋੜੀ ਭਰਾਉਣੇ ਹੋ, ਘਰੇ ਜਾ ਕੇ ਤੁਹਾਡੀ ਖਾਲੀ ਰਹਿੰਦੀ ਆ, ਬੇਫਿਕਰ ਹੋ ਕੇ ਆਪਣੇ ਘਰੇ ਆ ਜਾਓ, ਦੁਬਾਰਾ ਫੇਰ ਭਰਾ ਸਕਦੇ ਹੋ।
ਦੁਬਾਰਾ ਫੇਰ ਆ ਸਕਦੇ ਹੋ ਤੁਸੀਂ। ਹਾਂ
ਇਹ ਨਹੀਂ ਹੈਗਾ ਵੀ ਤੁਹਾਡੀ ਘੋੜੀ ਇੱਕ ਵਾਰੀ ਭਰਾ ਦੀ, ਜਦੋਂ ਮਰਜ਼ੀ ਖੁੱਲੇ ਸੱਦੇ ਆ ਜੀ। ਬਾਕੀ ਪ੍ਰਮਾਤਮਾ ਸਾਰਿਆਂ ਤੇ ਮਿਹਰ ਕਰੇ ਹਨਾ ਜੀ।
ਹਾਂ, ਇੱਕ ਵਾਰ ਜ਼ਰੂਰ ਪਹੁੰਚੋ, ਦਰਸ਼ਨ ਦਵੋ, ਪਸ਼ੂ ਲੈ ਕੇ ਆਓ।
ਕੱਲ੍ਹ ਨੂੰ 10 ਤਰੀਕ ਆ, ਟੌਪ ਦੇ ਘੋੜੇ ਆਉਣੇ ਆ। ਤੇ ਬਾਕੀ ਅੱਜ ਸਾਰੇ ਘੋੜਿਆਂ ਤੇ ਤੁਹਾਨੂੰ ਮੈਂ ਝਾਤੀ ਮਰਾ ਲਿਆ ਕਿੰਨੇ ਕੁ ਜਾਨਵਰ ਆਏ ਮੰਡੀ ਦੇ ਵਿੱਚ। ਦੇਖੋ ਤੁਸੀਂ ਕਿੰਨੀ ਰੂਹ ਖੁਸ਼ ਹੁੰਦੀ ਆ, ਜਮਾਂ ਨਾਗ ਵਾਂਗੂ ਤਣ ਕੇ ਖੜਾ। ਇਹਦਾ ਨਾਮ ਆ ਜੀ ਸ਼ਹਿਨਸ਼ਾਹ, ਸ਼ਾਦੀ ਹਰੀ ਪਿੰਡ ਤੋਂ ਆਏ ਨੇ ਬਾਈ ਹੋਣੀ, ਤੇ ਉਹ ਖੜੇ ਨੇ ਪਿੱਛੇ ਬਾਈ ਹੋਣੀ ਤੇ ਬਾਪੂ ਦੇ। ਚਾਦਰਾ ਦੇਖੋ ਤੁਸੀਂ ਕਿੰਨਾ ਸੋਹਣਾ ਲੱਗਦਾ, ਪੰਜਾਬੀ ਵਿਰਸਾ ਆਪਣਾ ਯਾਦ ਆ ਗਿਆ ਦੇਖ ਕੇ। ਤੇ ਆਓ ਮਿੱਤਰੋ ਅੱਗੇ ਲੈ ਕੇ ਚੱਲਦੇ ਹਾਂ ਆਪਾਂ ਘੋੜੇ, ਕੱਲ੍ਹ ਨੂੰ ਵੀ ਬਹੁਤ ਜ਼ਿਆਦਾ ਆਉਣੇ ਆ ਤੇ ਬਾਕੀ ਵੀਰ ਹੋਣੀ ਅੱਜ ਲੈ ਆਏ। ਇਹ ਘੋੜੇ ਦੇ ਜਨਮ ਦਿਨ ਤੇ ਤੁਹਾਡਾ ਬਾਈ ਕੇਕ ਕੱਟ ਕੇ ਆਇਆ ਸੀਗਾ।
ਸੋਹਣਾ ਲੱਗਦਾ,
ਇਹ ਘੋੜੇ ਦਾ ਨਾਮ ਆ ਜੀ ਗਾਂਧੀ, 2 ਅਕਤੂਬਰ ਨੂੰ ਇਹਨੇ ਜਨਮ ਲਿਆ ਸੀ। ਬਾਕੀ ਆ ਆਉਂਦਾ ਖਰੋੜ ਸਾਹਿਬ ਸਾਡੇ। ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਬਾਈ, ਮੈਂ ਵਧੀਆ।
ਹੋਰ ਠੀਕ ਹੈ ਵੀਰੇ? ਤੇ ਦੱਸੋ ਫਿਰ ਘੋੜੇ ਬਾਰੇ, ਜਿਵੇਂ ਆਪਾਂ ਜਨਮ ਦਿਨ ਤੇ ਕੇਕ ਕੱਟਦੇ ਆਏ ਸਾਲ ਹਨਾ, ਪੂਰੇ ਰੀਝਾਂ ਨਾਲ ਪਾਲਿਆ ਹੋਇਆ।
ਹਾਂਜੀ ਹਾਂਜੀ।
ਇਹਦਾ ਨਾਮ ਆ ਗਾਂਧੀ। ਗਾਂਧੀ ਕਾਹਦੇ ਵਾਸਤੇ ਰੱਖੇ ਦੱਸ ਦਿਓ ਵੀ ਕੀ
ਬਸ ਯਾਰ ਗਾਂਧੀ ਜਯੰਤੀ ਵਾਲੇ ਦਿਨ ਜੰਮਿਆ ਸੀ ਇਹ ਬੱਚਾ, 2 ਅਕਤੂਬਰ ਨੂੰ, ਬਸ 9 ਫਿਰ ਇਹਦਾ ਗਾਂਧੀ ਰੱਖ।
ਜਿਵੇਂ 2 ਅਕਤੂਬਰ ਨੂੰ ਹਨਾ। ਹਾਂ ਠੀਕ ਹੈ, ਤੁਸੀਂ ਅੱਜ ਆ ਗਏ ਹੈ।
ਹਾਂਜੀ ਹਾਂਜੀ।
ਕਿੰਨੀ ਤਰੀਕ ਤੱਕ ਰਹਿਣਾ?
ਬਸ ਜੀ 2 ਦਿਨ ਹੋਰ।
2 ਦਿਨ ਹੋਰ।
ਯਾਨੀ ਕਿ ਜਦੋਂ ਤੱਕ ਮੰਡੀ ਰਹੂ ਬਾਈ ਰਹੂ।
ਆਏ ਸਾਲ ਬਾਈ ਦਾ ਟੈਂਟ ਇੱਥੇ ਹੁੰਦਾ ਜੱਸੀ, ਤੇ ਪੂਰੀਆਂ ਰੌਣਕਾਂ ਤੂੰ ਦੇਖੀ ਹਾਲੇ ਤਾਂ ਕੱਲ ਨੂੰ ਪਰਸੋਂ ਜਦੋਂ ਮੰਡੀ ਭਰਨੀ ਆ, ਕਿਵੇਂ ਆਲੇ ਦੁਆਲੇ ਇਕੱਠ ਹੁੰਦਾ, ਲੁਕਾਉਂਦੇ ਆ ਘੋੜਾ ਪੂਰਾ।
ਵਧੀਆ ਰੰਗ ਲਾ ਰੱਖੇ ਨੇ ਮਾਲਕ ਨੇ ਕੈਮਰੇ ਤੇ ਘੋੜੇ ਤੇ ਦੇਖ।
ਬੱਚੇ ਬਹੁਤ ਸੋਹਣੇ ਆ ਗਏ ਵੀਰੇ ਇਹਦੇ, ਬਹੁਤ ਸੋਹਣੇ।
ਸੋਹਣੇ ਆ ਗਏ ਹਨਾ। ਇਹਦੀ ਬਲੱਡ ਲਾਈਨ ਬਾਰੇ ਦੱਸ ਦਿਓ।
ਅੰਬੌਰ ਬਲੱਡ ਲਾਈਨ ਹੈ ਜੀ ਇਹ, ਗੰਦਾਸ ਘੋੜੇ ਦਾ ਬੱਚਾ ਜਿਹੜਾ ਤਲਵੰਡੀ ਸੇਖੋਂ ਸਟੱਡ ਫਾਰਮ ਤੋਂ।
ਹਾਂਜੀ, ਆਪਣੀ ਲੋਕੇਸ਼ਨ
ਆਪਣਾ ਪਿੰਡ ਗਾਜੇਵਾਸ ਜੀ, ਜ਼ਿਲ੍ਹਾ ਪਟਿਆਲਾ, ਤਹਿਸੀਲ ਸਮਾਣਾ ਜੀ।
ਤੇ ਨੰਬਰ ਵੀਰੇ?
ਨੰਬਰ 98788 ਜੀ, 65530 ਜੀ।
ਲੈ ਵੀ ਮਿੱਤਰੋ, ਜੇ ਤੁਸੀਂ ਇਸ ਘੋੜੇ ਤੋਂ ਸਰਵਿਸ ਲੈਣੀ ਚਾਹੁੰਦੇ ਹੋ, ਬਾਈ ਦਾ ਨੰਬਰ ਸਕਰੀਨ ਤੇ ਚੱਲਦਾ। ਬਾਕੀ ਦੂਜੀ ਗੱਲ, ਰਿਜ਼ਲਟ ਤੁਸੀਂ ਫੋਟੋ ਵੀਡੀਓ WhatsApp ਤੇ ਮੰਗਾ ਸਕਦੇ ਹੋ, ਠੀਕ ਹੈ ਨਾ?
ਹਾਂਜੀ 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 ਹਾਂਜੀ। ਕੱਲ੍ਹ ਨੂੰ ਬਸ਼ੇਰੀ ਵੀ ਆਊ ਜੀ ਬੰਮਣ ਪਿੰਡ।
ਠੀਕ ਹੈ ਵੀਰੇ, ਬਹੁਤ ਬਹੁਤ ਧੰਨਵਾਦ। ਆਊਗੀ ਕੱਲ੍ਹ ਨੂੰ, ਕੱਲ੍ਹ ਇਹਦਾ ਰਿਜ਼ਲਟ ਤੁਸੀਂ ਮੰਡੀ ਤੇ ਆ ਕੇ ਵੀ ਦੇਖ ਸਕਦੇ ਹੋ। 12 ਤਰੀਕ ਤੱਕ ਮੰਡੀ ਭਰਨੀ ਆ ਨਾਭੇ ਦੀ। ਇੱਧਰ ਆ ਗਿਆ ਗੁਰਪ੍ਰੀਤ ਸਵਾਰ, ਇਹ ਘੋੜੇ ਨੂੰ ਤੋਰ ਰਿਹਾ ਬਾਈ, ਖੇਡਾਂ ਵਾਸਤੇ ਤਿਆਰ ਕਰਦਾ ਹਨਾ।
ਹਾਂਜੀ ਹਾਂਜੀ।
ਤੇ ਇਹ ਪਿੰਡ ਦਲੱਦੀ ਤੋਂ ਬਾਬਾ ਜੀ ਦਾ ਘੋੜਾ, ਹਰਪਾਲ ਸਿੰਘ ਬਾਬਾ ਜੀ ਦਾ ਘੋੜਾ।
ਹਾਂਜੀ ਹਾਂਜੀ, ਹਰਪਾਲ ਸਿੰਘ ਦਾ ਘੋੜਾ ਜੀ।
ਲੈ ਬਈ ਨੱਚਦੀ ਜਾਂਦਾ ਪਤੰਦਰ।
ਆ ਗੁਰਪ੍ਰੀਤ ਲਿਆ ਇੱਧਰ ਕਰਾ। ਲੈ, ਇਹ ਵੀ ਚੋਟੀ ਦਾ ਸਵਾਰ ਹੈ, ਅੜਬ ਤੋਂ ਅੜਬ ਘੋੜੇ ਨੂੰ ਕਹਿੰਦੇ ਇਹ ਨੱਥ ਪਾਉਂਦਾ ਹੈ। ਗੁਰਪ੍ਰੀਤ ਦਾ ਨੰਬਰ ਤੇਰਾ ਦੇਤਾ, ਠੀਕ ਹੈ, ਫਿਰ ਕਰ ਲਿਓ ਇਹਦੇ ਨਾਲ ਸੰਪਰਕ ਜੇ ਤੁਸੀਂ ਘੋੜੀ ਚਾਲ ਚ ਪਾਉਣੀ ਆ। ਲੈ ਬਈ ਲੈ ਲੈ ਲੈ, ਸਰੇ ਕਰਾਉਂਦਾ ਨਾ।
ਘੋੜੇ ਦੇ ਪਸਮ ਦੇਖ ਕਿੰਨੀ ਸੋਹਣੀ ਲੱਗੀ ਹੋਈ ਹੈ
ਘੈਂਟ ਆ ਨਾ ਜਾਗਰ? ਆ ਲੈ ਭਾਈ, ਹਾਏ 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 ਹਾਏ।
ਸਿਰ ਦਵਾਲ ਪਾਇਆ ਹੋਇਆ ਘੋੜੀ ਦੇ।
ਇੱਧਰ ਲੱਗੀਆਂ ਹੋਈਆਂ ਨੇ ਖਾਣ ਪੀਣ ਦੀਆਂ ਦੁਕਾਨਾਂ। ਬਾਕੀ 10 ਮਿੰਟ ਪਹਿਲਾਂ ਦੇਖੋ ਇੰਨਾ ਇਕੱਠ ਨਹੀਂ ਸੀਗਾ, ਜਿਉਂ-ਜਿਉਂ ਦਿਨ ਛਿਪੀ ਜਾਂਦਾ ਤੇ ਅੱਗੇ ਕੱਲ ਨੂੰ ਚੜ੍ਹਨਾ ਪੂਰਾ ਰਸ਼ ਹੋ ਜਾਣਾ ਇੱਥੇ। ਆਹ ਘੋੜੀ ਅਰੇਬੀਆ ਦੇਖੋ ਤੁਸੀਂ ਕਿੰਨਾ ਸੋਹਣਾ ਤੁਰਦੀ ਆ। ਇੱਧਰ ਲਾਇਆ ਟੈਂਟ ਬੇਅੰਤ ਤੁੱਲੇ ਵਾਲੇ ਨੇ ਤੇ ਘੋੜਾ ਕੱਲ੍ਹ ਨੂੰ ਲੈ ਕੇ ਆਉਣਾ ਜੀ। ਅੱਜ ਦੋ ਘੋੜੀਆਂ ਲਿਆਂਦੀਆਂ ਇਹਨਾਂ ਨੇ, ਇੱਥੇ ਖੜਨਾ ਘੋੜਾ। ਅਰੇਬੀਆ ਚੈੱਕ ਕਰੋ, ਮੈਂ ਸੁਣਿਆ ਵੀ ਕਹਿੰਦੇ 38 ਦਾ ਅਰੇਬੀਆ ਇਸ ਘੋੜੀ ਦਾ। ਸਤਿ ਸ਼੍ਰੀ ਅਕਾਲ ਬਾਬਾ ਜੀ, ਠੀਕ ਹੋ ਜੀ? ਤੇ ਬਾਬਾ ਜੀ ਘੋੜਾ ਲੈ ਕੇ ਆਏ ਨੇ ਮਿੱਤਰੋ। ਇੱਕੇ ਰੱਖਿਆ ਹੁਣ ਜਾਨਵਰ? ਤਿੰਨ ਜਾਨਵਰ। ਘੋੜੇ ਦੀ ਚਾਲ ਚੈੱਕ ਕਰੋ। ਕੀ ਨਾਮ ਹੈ ਇਹਦਾ?
ਇਹਦਾ ਫੌਜੀ ਹੈ।
ਤੇ ਹੁਣ ਗੁਰਪ੍ਰੀਤ ਤੋਰ ਰਿਹਾ ਹਨਾ, ਖੇਡਾਂ ਲਈ ਤਿਆਰ ਕਰਨਾ ਆਪਾਂ?
ਹਾਂਜੀ, ਖੇਡਾਂ ਲਈ ਤਿਆਰ ਕਰ ਰਹੇ ਹਾਂ।
ਠੀਕ ਆ, ਮੈਂ ਸਾਰੇ ਦਰਸ਼ਕ ਵੀਰਾਂ ਨੂੰ ਪਹਿਲਾਂ ਹੀ ਦੱਸਤਾ ਮੈਂ ਬਾਬਾ ਜੀ ਦਾ ਘੋੜਾ ਤੇ ਗੁਰਪ੍ਰੀਤ ਅੱਗ ਕੱਢ ਦੂ ਪੂਰੀ।
ਹਾਂਜੀ।
ਕਿਉਂ ਬਾਬਾ ਜੀ, ਲੱਗਿਆ ਗੁਰਪ੍ਰੀਤ ਚ ਗੁਣ ਕੋਈ?
ਬਹੁਤ ਸੋਹਣਾ ਤੋਰ ਰਿਹਾ।
ਹਾਂ, ਮੰਡੀ ਦੇ ਮੂਹਰੇ ਘੋੜਿਆਂ ਦਾ ਹਾਰ ਸ਼ਿੰਗਾਰ ਤੁਹਾਨੂੰ ਦੇਖਣ ਨੂੰ ਮਿਲੂਗਾ। ਇੱਧਰਲੇ ਪਾਸੇ ਦੁਕਾਨਾਂ ਆ ਗਈਆਂ, ਇੱਧਰ ਖਾਣ ਪੀਣ ਦੀਆਂ ਆ ਗਈਆਂ। ਆ ਗਿਆ ਜੀ ਮੇਨ ਗੇਟ। ਤੇ ਜਿੰਨੇ ਟਾਈਮ ਦਾ ਮੈਂ ਆਉਣ ਲੱਗਿਆ ਗੇਟ ਤਾਂ ਵੈਸੇ ਹੈ ਤਾਂ ਇਹੋ ਜਿਹੀ ਆ, ਪਰ ਘੋੜੇ ਵਾਲੇ ਆ ਕੇ ਰੌਣਕ ਲਾ ਦਿੰਦੇ ਆ ਉਰੇ ਪੂਰੀ। ਇੱਥੇ ਆਉਣਾ ਜੀ ਬਿੰਬੜ ਵਾਲਿਆਂ ਦਾ ਫਤਿਹਵੀਰ ਘੋੜਾ, ਤੇ ਬਾਈ ਉਹਨਾਂ ਨਾਲ ਗੱਲਬਾਤ ਕਰਦੇ ਆ। ਜਗ੍ਹਾ ਦੇਖੋ ਸਮਾਰੀ ਜਾਂਦੇ ਆ। ਕੀ ਹਾਲ ਚਾਲ ਆ ਵੀਰੇ?
ਵਧੀਆ ਜੀ।
ਹੋਰ ਠੀਕ ਠਾਕ ਜੀ? ਤੇ ਕੱਲ੍ਹ ਨੂੰ ਆਉਣਾ ਘੋੜਾ ਆਪਣਾ ਕਿ ਪਰਸੋਂ?
ਹਾਂਜੀ ਵਧੀਆ ਵੀਰੇ। ਪਰਸੋਂ ਆਊਗਾ ਜੀ। ਕੱਲ ਨੂੰ ਫਤਿਹ ਆਊਗਾ, ਪਰਸੋਂ ਫਤਿਹ ਵੀਰ ਆਊਗਾ ਜੀ।
ਤੇ ਕੱਲ੍ਹ ਨੂੰ ਠੀਕ ਹੈ ਜੀ, ਪਰਸੋਂ ਫਤਿਹਵੀਰ ਆਊ।
ਹਾਂਜੀ, ਦੋਨੇ ਨੁਕਰੇ ਜੀ।
ਦੋਨੇ ਨੁਕਰੇ ਆ। ਹਾਂ, ਤੇ ਦਿਖਾਉਣੇ ਆ ਫਿਰ ਆਪਾਂ ਹਨਾ, ਲਾਉਣੇ ਆ ਰੌਣਕਾਂ। ਲਓ ਜੀ, ਇਹ ਪਹਿਲੀਆਂ ਬਾਈ ਦਾ, ਜਦੋਂ ਆਪਾਂ ਮੇਨ ਐਂਟਰੀ ਤੋਂ ਆਉਣੇ ਆ ਤਾਂ ਪਹਿਲੀ ਖੱਬੇ ਹੱਥ ਬਾਈ ਦਾ ਟੈਂਟ ਲੱਗਿਆ ਹੋਇਆ ਤੇ ਸੱਜੇ ਹੱਥ ਵੀ ਟੈਂਟ ਲੱਗੀ ਜਾਂਦੇ। ਮੈਨੂੰ ਲੱਗਦਾ ਵੀ ਭੜੋ ਵਾਲਿਆਂ ਦੇ ਘੋੜੇ ਆਉਣਗੇ ਇੱਥੇ। ਤੇ ਆ ਆ ਗਿਆ ਜੀ ਗਰਾਊਂਡ, ਜਿੱਥੇ ਘੋੜੇ ਦੇ ਮੂੰਹ ਨਾਲ ਮੂੰਹ ਲਾਉਣੇ ਆ ਪੂਰੀਆਂ, ਇੱਥੇ ਰੰਗ ਬੰਨੇ ਜਾਂਦੇ ਆ ਸ਼ਾਮ ਵਕਤ। ਇੱਧਰ ਦੇਖੋ ਜਿਹੜੇ ਬਾਈ ਨੇ ਘੋੜੀਆਂ ਸੇਲ ਕਰਨੀਆਂ ਨੇ ਜਾਂ ਕਿਸੇ ਨੇ ਖਰੀਦਣੀਆਂ ਨੇ, ਪੂਰੇ ਆਉਂਦੇ ਆ। ਦੇਖੋ ਕਿੰਨੀਆਂ ਸੋਹਣੀਆਂ ਨੁਕਰੀਆਂ ਵਛੇਰੀਆਂ, ਚੰਬੀ ਵਛੇਰੀ ਆ ਦੇਖੋ ਦੇਖੀ।
ਦੇਖਣ ਨੂੰ ਵੀ ਸੋਹਣੀ ਆ, ਗਰਦਨ ਵੀ ਲੰਬੀ ਆ। ਇੱਧਰ ਖੜਾ ਮਿੱਤਰਾ ਨੁਕਰਾ ਤੇ ਇੱਧਰ ਖੜੀ ਕਾਲੀ ਚੰਬੀ ਆ, ਇੱਧਰ ਖੜੀ ਕਾਲੀ ਚੰਬੀ ਆ। ਠੀਕ ਆ,
ਵਾਹ, ਵੈਰੀ ਗੁੱਡ। ਤੇ ਕੈਮਰੇ ਦੇ ਪਿੱਛੇ ਜੱਸੀ ਭਰਾ ਆਪਣੇ।
ਲਾਈਵ ਚੱਲੀ ਜਾਂਦਾ ਲਾਈਵ।
ਇੱਕ ਗੱਲ ਹੋਰ ਆ, ਜੱਸੀ ਨੇ ਅੱਜ ਕਹਿ ਤਾ, ਕਹਿੰਦਾ ਵੀ ਜੇ ਕਿਸੇ ਨੂੰ ਮੇਰੇ ਸ਼ੇਅਰ ਪਸੰਦ ਆਉਂਦੇ ਆ ਜਾਂ ਕਿਸੇ ਨੇ ਆਪਣੇ ਨਾਮ ਤੇ ਸ਼ੇਅਰ ਪਿੰਡ ਤੇ ਬਣਵਾਉਣਾ ਹੋਵੇ, ਹਾਂ,
ਕਿਹਾ ਜਿਹਾ ਮਰਜ਼ੀ ਸ਼ੇਅਰ ਹੋਵੇ।
ਇਹ ਤਾਂ ਕਹਿੰਦਾ ਚੱਲਣ ਚਾਹੇ ਨਾ ਚੱਲਣ, ਕਹਿੰਦਾ ਭਾਈਆਂ ਚ ਕੁਛ।
ਜੱਸ ਰਾਈਟਰ ਨਾਮ ਤੇ ਇੰਸਟਾ ਤੇ ਆਈਡੀ ਹੈ, ਕਰਿਓ ਸੰਪਰਕ।
ਆਹ ਬੰਨ ਰੱਖਿਆ ਜੀ, ਆਹ ਸੀਗਾ ਘੋੜਾ ਤੇ ਆਹ ਘੋੜੀਆਂ ਆ ਗਈਆਂ ਨੁਕਰੀਆਂ ਦੂਰ ਦੂਰ ਤੱਕ ਦੇਖੋ ਤੁਸੀਂ।
ਕਹਿੰਦਾ ਲੱਗੀ ਆ ਪਿਆਸ ਮਿੱਤਰੋ, ਦਵਿੰਦਰ ਬਾਈ ਪੀ ਰਿਹਾ ਰਾਸ ਮਿੱਤਰੋ। ਕਹਿੰਦਾ ਭਰਿਆ ਪ੍ਰਧਾਨ ਲਵੇ ਸਾਗਰਾ, ਇਧਰਲੇ ਬੰਨੇ ਖੜਾ ਆਪਣਾ ਭਰਾ ਜਾਗਰਾ।
ਤੁਹਾਨੂੰ ਘੋੜੀ ਤੇ ਬਸ਼ੇਰਾ ਬਾਈ ਕਿ ਮਗਰ ਬਸ਼ੇਰੀ?
ਬਸ਼ੇਰਾ ਹੈ ਵੀਰੇ।
ਬਸ਼ੇਰਾ ਜੀ ਲੈ ਕੇ ਆਏ ਨੇ ਬਾਈ। ਉਹਨੇ ਕਿਹੜੇ ਪਿੰਡੋਂ ਆਏ ਹੋ ਜੀ?
ਚੰਡੀਗੜ੍ਹ ਤੇ ਆਪਾਂ ਜੀ।
ਅੱਛਾ, ਕਿੰਨੇ ਜਾਨਵਰ ਲੈ ਕੇ ਆਏ ਹੋ ਬਾਈ?
ਤਿੰਨ ਜਾਨਵਰ ਲੈ ਆਏ ਜੀ।
ਤਿੰਨੇ ਨੁਕਰੇ ਆ?
ਤਿੰਨੋਂ ਹੀ ਨੁੱਕਰੇ।
ਠੀਕ ਹੈ, ਤੇ ਘੋੜੀ ਅੱਗੇ ਮਲਾਈ ਨਹੀਂ?
ਨਾ ਨਾ, ਕ੍ਰੋਸ ਕਰਾਈ ਹੋਈ ਹੈ 15 ਦਿਨ ਦੀ, ਖਾਲੀ ਵੀ ਹੋ ਸਕਦੀ ਹੈ, ਭਰੀ ਹੋਈ ਵੀ।
ਅੱਛਾ ਬਾਈ, ਵੇਚਣ ਲਈ ਲੈ ਕੇ ਆਏ ਉਰੇ?
ਹਾਂ, ਸੇਲ ਵਾਸਤੇ ਹੈ ਵੀਰੇ।
ਠੀਕ ਹੈ, ਠੀਕ ਹੈ ਜੀ। ਤੇ ਕਿੰਨੀ ਹਾਈਟ ਹੈ ਘੋੜੀ ਦੀ?
ਘੋੜੀ ਦੀ ਹਾਈਟ 62 ਇੰਚ ਹੈ ਜੀ, ਕੱਟੀ ਵਾਲੀ।
ਅੱਛਾ, ਪੂਰੀ ਪ੍ਰੋਪਰ।
ਉਹ ਉੱਪਰ।
ਜਿਸ ਤਰ੍ਹਾਂ ਬਾਈ ਨੇ ਸਰੀਰ ਸਾਂਭਿਆ, ਉਸੇ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਵੀ ਜਾਨਵਰਾਂ ਨੂੰ ਵੀ ਬਾਈ ਓਨਾ ਹੀ ਪਿਆਰ ਕਰਦਾ।
ਹਾਂ,
ਬਾਈ ਸਪੈਸ਼ਲ ਚੰਡੀਗੜ੍ਹ ਤੋਂ ਆਇਆ, ਰੂਹ ਖੁਸ਼ ਹੁੰਦੀ ਆ ਬਾਈ ਨੂੰ ਦੇਖ ਕੇ ਤੇ ਨਾਲੇ ਬਾਈ ਦੇ ਘੋੜਿਆਂ ਨੂੰ ਦੇਖ ਕੇ।
ਸ਼ੌਂਕ ਦਾ ਮੁੱਲ ਆ ਬਾਈ, ਹਨਾ?
ਬਿਲਕੁਲ ਜੀ, ਬਿਲਕੁਲ।
ਤੇ ਕੀ ਜੋੜੇ ਦਾ ਕੀ ਮੰਗਦੇ ਹੋ?
ਇਹਦੇ 2.5 ਲੱਖ ਰੁਪਏ ਮੁੱਲ ਕਰਦੇ ਜੀ।
ਠੀਕ ਹੈ ਜੀ, ਤੇ ਬਾਕੀ ਮਾਨਤਾਨ ਹੋ ਜਾਊਗਾ।
ਮਾਨਤਾਨ ਹੋ ਜਾਏਗਾ ਜੀ।
ਬਾਈ ਨੰਬਰ ਦੱਸਿਓ ਆਪਣਾ।
9872312294।
ਤੇ ਮਿੱਤਰੋ ਬਾਈ ਨਾਲ ਕਰ ਲਿਓ ਸੰਪਰਕ, ਜੇ ਤੁਸੀਂ ਮੰਡੀ ਦੇ ਵਿੱਚ ਆ ਕੇ ਘੋੜੀ ਦੇਖਣੀ ਹੋਵੇ ਆਪਣੇ ਅੱਖੀਂ ਤੁਹਾਨੇ ਰੂਬਰੂ ਤਾਂ ਵੀ ਦੇਖ ਸਕਦੇ ਹੋ।
ਇਹ ਬੱਚੀ ਹੈ ਵੀਰੇ।
ਤੇ ਇੱਕ ਇਹ ਬੱਚੀ ਆ। ਇਹ ਬਸ਼ੇਰੀ ਕਿਹੜੇ ਦੀ ਹੈ, ਘੋੜੇ ਦੀ ਆ?
ਇਹ ਫਤਿਹ ਨੂਰ ਦੀ ਹੈ ਬਾਈ।
ਠੀਕ ਹੈ ਜੀ, ਕਿੰਨੀ ਉਮਰ ਹੋ ਗਈ?
ਇਹ 1.5 ਸਾਲ ਦੀ ਹੈ ਜੀ।
ਅੱਛਾ, ਇਹ ਕਿੰਨੇ ਕੀ ਡਿਮਾਂਡ ਹੈ ਇਹਦੀ?
ਇਹਦੀ 2.20 ਕਰਦੇ ਜੀ।
ਲਓ ਜੀ, ਜੇ ਤਾਂ ਬਾਈ ਦੇ ਮੰਡੀ ਤੇ ਜਾਨਵਰ ਹੋ ਗਏ ਸੇਲ, ਬਾਕੀ ਤੁਸੀਂ ਜਿੰਨਾ ਟਾਈਮ ਆਪਣੀ ਵੀਡੀਓ ਦੇਖੋਗੇ ਜਦ ਮਰਜ਼ੀ ਫੋਨ ਕਰ ਸਕਦੇ ਹੋ। ਜੇ ਹੋ ਗਏ ਸੇਲ ਤਾਂ ਵੀ ਬਾਈ ਦੱਸ ਦੂਗਾ, ਜੇ ਬਾਈ ਲੈ ਗਿਆ ਘਰੇ ਤਾਂ ਵੀ ਦੱਸ ਦੂਗਾ। ਠੀਕ ਹੈ ਜੀ, ਠੀਕ ਹੈ ਬਾਈ। ਆਓ ਜੀ, ਕੂਲਰ ਮੰਗਾ ਲਏ ਫਿਰ, ਹਨਾ?
ਹਾਂ, ਕੂਲਰ ਮੰਗਾ ਲਿਆ, ਦਾਣਾ ਮੰਗਾ ਲਿਆ,
ਕੂਲਰ, ਜਨਰੇਟਰ, ਦਾਣਾ ਪ੍ਰਬੰਧ ਪੂਰਾ ਕਰ ਲਿਆ,
ਪੱਠੀਆਂ ਮੰਗਾ ਲਈਆਂ, ਜਨਰੇਟਰ ਮੰਗਾ ਲਿਆ।
ਪੱਠੀਆਂ, ਜਨਰੇਟਰ ਆ ਗਏ ਚੋਕਰ ਦੇ ਥੈਲੇ।
ਵਾਹਿਗੁਰੂ ਦੇ ਰੰਗ ਨੇ, ਵਾਹਿਗੁਰੂ ਦੇ ਕਾਹਦੇ ਰੰਗ ਨੇ ਵਾਹਿਗੁਰੂ।
ਠੀਕ ਹੈ ਨਾ? ਆਪ ਆਪਾਂ ਖਾਂਦੇ ਆ ਤਾਂ ਇਹਨਾਂ ਲਈ ਤਾਂ ਆਪਾਂ ਸਭ ਤੋਂ ਪਹਿਲਾਂ ਲੈਂਦੇ ਆ, ਹਨਾ? ਆਪ ਭਾਵੇਂ ਬਾਅਦ ਚ ਖਾਈਏ।
ਆਪਣਾ ਹੁਣ ਜਾਗਰ ਇੰਗਲੈਂਡ ਤੋਂ ਆਇਆ ਭਾਈ। ਓ ਜਾਗਰ, ਦੱਸ ਕਦੋਂ ਟਿਕਟ ਆਈ ਆ ਤੇਰੀ, ਕਦੋਂ ਇੰਗਲੈਂਡ ਤੋਂ ਆਇਆ ਅੱਜ?
ਜਾ ਦੱਸਤਾ ਜਾਗਰ ਬਾਰੇ ਸਾਰਾ।
ਬਸ ਪੁੱਛੇ ਨਾ ਕੁਛ, ਦੇਖ ਜਦੋਂ ਸਾਲ ਬਦਲਦਾ ਜਦੀ ਆਪਣੇ ਜਿਹੜੇ ਆ ਅੱਖ
ਹਾਂ, ਭਾਵੇਂ ਕਿੰਨੀ ਟਿਕਟ ਮਹਿੰਗੀ ਹੋ ਜੇ ਨਾ ਹੋ ਜੇ, ਜਾਗਰ ਆਪਣਾ ਨਾਭੇ ਵਾਲੀ ਮੰਡੀ ਤੇ ਇੰਗਲੈਂਡ ਤੋਂ ਆਉਂਦੀ ਆਉਂਦਾ ਹਨਾ।
ਆਉਂਦਾ ਹੀ ਆਉਂਦਾ ਬਾਈ। ਰੋਜ਼ ਇੰਗਲੈਂਡ ਜਾਣਾ, ਰੋਜ਼ ਇੰਗਲੈਂਡ ਆਉਣਾ, ਆਉਣਾ ਜਾਣਾ ਬਾਈ ਸੌਖੀ ਗੱਲ ਨਹੀਂ। ਜਾਗਰ ਬਾਈ ਫੋਰਚੂਨਰ ਦੇ ਵਿੱਚ ਆਇਆ ਇੰਗਲੈਂਡ ਤੋਂ, ਦੇਖੋ ਕਿੰਨਾ ਪਿਆਰ ਕਰਦੇ ਨੇ ਬਾਈ ਨੂੰ ਨਾ। ਦੇਖੋ
ਜਿਵੇਂ ਘੋੜਾ ਨਹੀਂ ਕੜਿਆਲਾ ਚੱਬ ਚੱਬ।
ਵੀਰੇ ਤੈਨੇ ਦੇਖਿਆ ਨਹੀਂ ਖਰਚਾ, ਬੰਦਾ ਇੰਗਲੈਂਡ ਤੋਂ ਆਇਆ ਮੰਡੀ ਵਾਸਤੇ।
ਆਇਆ ਇੰਗਲੈਂਡ, ਆਹ ਗੱਡੀ ਚ ਆਇਆ ਮੇਰੇ, ਆ ਦੇ ਫੋਰਚੂਨਰ।
ਇੰਗਲੈਂਡ ਤੋਂ ਮਿਲੇ ਨੇ ਬੈਂਡ ਰੋਜ਼ ਪੈਸੇ ਖਰਚ ਹੁੰਦੇ ਨੇ।
ਹਾਂ 55 ਮੇਰੇ ਵੀਰੋ, ਉਹ 3 ਜ਼ੀਰੋਆਂ ਪਿੱਛੇ 8 ਤੀ, ਇਹਦੇ ਪਿੱਛੇ 0 ਮਗਰ 3 5 ਨੇ ਮੇਰੇ ਵੀਰੋ।
ਆ ਸਾਰੀ ਲਾਈਨ ਦੇ ਵਿੱਚ ਘੋੜੀਆਂ ਭਰੀਆਂ ਪਈਆਂ ਨੇ ਸ਼ੈੱਡ ਥੱਲੇ। ਲਓ ਜੀ, ਠੀਕ ਹੈ ਦੋਸਤੋ, ਮਿਲਦੇ ਆ ਫਿਰ ਆਪਾਂ ਕੱਲ ਨੂੰ। ਜੁਗਨੀ, ਇਮਰਾਨ, ਸਟਾਰ, ਜੰਗ, ਆਪਣੇ ਸਟਾਲੀਅਨ, ਹਨਾ, ਸਾਰੇ ਆਪਣੀ ਬਸ਼ੇਰੀ ਜੁਗਨੀ ਲੈ ਕੇ ਆਵਾਂਗੇ। ਮਿਲਦੇ ਆ ਜੀ ਅਗਲੇ ਵਲੌਗ ਦੇ ਵਿੱਚ। ਧੰਨਵਾਦ, ਰੱਬ ਰਾਖਾ।